ਤੁਹਾਨੂੰ ਵੱਖ-ਵੱਖ ਬੁਲਾਰਿਆਂ ਨੇ ਦੱਸ ਹੀ ਦਿੱਤਾ ਹੈ ਕਿ ਕਾਂਗਰਸ ਪਾਰਟੀ ਨੂੰ ਵੋਟਾਂ ਪਾਉਣੀਆਂ ਨੇ। ਪਰ ਮਿੱਤਰੋ, ਬਾਊ ਜੀ ਹੁਣੀ ਜੋ ਜਦੋਂ ਜਦੋਂ ਵੀ ਇਲੈਕਸ਼ਨ ਆਏ, ਹਰ ਪਿੰਡ ਦੇ ਵਿੱਚ ਉਹਨਾਂ ਦੀਆਂ ਨੁੱਕੜ ਮੀਟਿੰਗਾਂ ਹੁੰਦੀਆਂ ਨੇ। ਉਸ ਮੀਟਿੰਗ ਨੂੰ ਪੜਾਅ ਵਾਈਜ਼ ਜਾਰੀ ਰੱਖਦਿਆਂ ਅੱਜ ਪਿੰਡ ਆਲੀ ਨੰਗਲ ਪਹੁੰਚੇ ਨੇ ਆਪਣੇ ਵਿਚਾਰ ਦੱਸਣ ਵਾਸਤੇ ਤੇ ਤੁਹਾਡੇ ਵਿਚਾਰ ਸੁਣਨ ਵਾਸਤੇ ਕਿ ਅਸੀਂ ਕਾਂਗਰਸ ਪਾਰਟੀ ਨੂੰ ਵੋਟ ਕਿਉਂ ਪਾਉਂਦੇ ਆ ਤੇ ਕਿਉਂ ਪਾਉਣੀ ਹੈ। ਬਾਕੀ ਸਾਰੇ ਹੀ ਤੁਸੀਂ ਭਲੀ ਭਾਂਤ ਜਾਣਦੇ ਹੋ ਕਿ ਜੋ ਬੀਜੇਪੀ ਸਰਕਾਰ ਸੈਂਟਰ ਦੇ ਵਿੱਚ 10 ਸਾਲ ਤੋਂ ਕਾਬਜ ਹੈ, ਬੀਜੇਪੀ ਦਾ ਤਾਂ ਇੱਕ ਨਾਂ ਹੀ ਹੈ, ਇੱਕੋ ਨਾਂ ਨਾਲ ਹੀ ਜਾਣੀ ਜਾਂਦੀ ਹੈ ਕਿ ਮੋਦੀ ਸਰਕਾਰ। ਮੋਦੀ ਸਰਕਾਰ ਨੇ ਵੀਰੋ ਭਰਾਓ, ਗਰੀਬਾਂ ਦਾ, ਮਜ਼ਦੂਰਾਂ ਦਾ, ਕਿਸਾਨਾਂ ਦਾ ਤੇ ਮੱਧ ਵਰਗ ਵਪਾਰੀਆਂ ਦਾ ਹਾਲਾਤ ਕੀਤੇ ਹਨ, ਉਹ ਤੁਸੀਂ ਭਲੀ ਭਾਂਤ ਹੀ ਜਾਣਦੇ ਹੋ। ਮਹਿੰਗਾਈ ਦੀ ਦਰ ਕਿੰਨੀ ਵਧਾ ਦਿੱਤੀ ਹੈ, ਇਹ ਵੀ ਤੁਸੀਂ ਜਾਣਦੇ ਹੋ। ਇਸ ਕਰਕੇ ਤੁਹਾਨੂੰ ਬੇਨਤੀ ਕਰਾਂਗੇ ਵੀ ਕਾਂਗਰਸ ਪਾਰਟੀ ਇੱਕ ਸੈਕੂਲਰ ਪਾਰਟੀ ਹੈ, ਹਰ ਧਰਮ ਦਾ, ਹਰ ਜਾਤ ਦਾ, ਹਰ ਆਦਮੀ ਦਾ ਸਤਿਕਾਰ ਕਰਦੀ ਹੈ, ਇਨਸਾਨੀਅਤ ਦੇ ਨਾਲ ਚੱਲਦੀ ਹੈ। ਇਸ ਕਰਕੇ 1 ਜੂਨ 2024 ਨੂੰ ਜਿਹੜੀਆਂ ਵੋਟਾਂ ਪਾਉਣੀਆਂ ਨੇ, ਉਹ ਇਸ ਵਾਰ ਕਾਂਗਰਸ ਪਾਰਟੀ ਦੇ ਪਾਲੇ 'ਚ ਪਾਓ, ਕਿਉਂਕਿ ਜਿਹੜਾ ਲੋਕ ਸਭਾ ਦਾ ਇਲੈਕਸ਼ਨ ਮੈਂਬਰ ਪਾਰਲੀਮੈਂਟ ਗੁਰਦਾਸਪੁਰ ਤੋਂ ਜਿੱਤਣਾ ਹੈ, ਅਗਰ ਅਸੀਂ ਜਿਤਾ ਕੇ ਸੈਂਟਰ ਦੇ ਵਿੱਚ ਭੇਜਾਂਗੇ, ਹੋ ਸਕਦਾ ਸਰਕਾਰ ਤੇ ਇਸ ਵਾਰ ਕਾਂਗਰਸ ਪਾਰਟੀ ਦੀ ਬਣਨੀ ਹੈ, ਕਿਉਂਕਿ ਜਿਹੜੀਆਂ ਮੋਦੀ ਦੇ ਅਗੇਂਸਟ ਹਿੰਦੁਸਤਾਨ ਦੀਆਂ ਖੱਬੇ ਪੱਖੀ 28 ਪਾਰਟੀਆਂ ਨੇ, ਉਹਨਾਂ ਨੇ ਕਾਂਗਰਸ ਪਾਰਟੀ ਨਾਲ ਗੱਠਜੋੜ ਕਰਕੇ ਇਸ ਵਾਰ ਕਾਂਗਰਸ ਪਾਰਟੀ ਨੂੰ ਸੱਤਾ 'ਚ ਲਿਆਉਣ ਲਈ ਤਤਪਰ ਹੋ ਰਹੀਆਂ ਹਨ। ਔਰ ਦੋ ਚਰਨ ਦੇ ਇਲੈਕਸ਼ਨ ਵੀ ਹੋ ਗਏ ਹਨ, ਜਿਨ੍ਹਾਂ ਦੇ ਵਿੱਚ ਕਿਆਫੇ ਅੰਦਾਜ਼ੇ ਲਗਾਏ ਜਾ ਰਹੇ ਹਨ ਕਿ ਮੋਦੀ ਦਾ ਗ੍ਰਾਫ ਬਹੁਤ ਡਾਊਨ ਜਾ ਰਿਹਾ ਹੈ ਔਰ ਜਿਹੜੀ ਸਾਡੀ ਇੰਡੀਆ ਅਲਾਇੰਸ ਗੱਠਜੋੜ ਦੀ ਜਿਹੜੀ ਪਾਰਟੀ ਹੈ, ਉਹ ਅਪ ਜਾ ਰਹੀ ਹੈ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਫਿਰ ਦੁਬਾਰਾ ਇਹੋ ਹੀ ਬੇਨਤੀ ਕਰਾਂਗਾ ਕਿ ਕਿਤੇ ਜੋ ਇਸ ਵਾਰ ਕਾਂਗਰਸ ਪਾਰਟੀ ਨੇ ਸੈਂਟਰ 'ਚ ਆਉਣਾ ਹੈ, ਸਾਡੇ ਮਨ ਦੇ ਵਿੱਚ ਇਹ ਮਲਾਲ ਨਾ ਰਹਿ ਜੇ ਕਿ ਅਸੀਂ ਇਸ ਵਾਰ ਦੀਨਾਨਗਰ ਹਲਕੇ ਤੋਂ ਖੁੰਝ ਜਾਈਏ। ਇਸ ਕਰਕੇ ਫਿਰ ਮੈਂ ਦੁਬਾਰਾ ਇਹੋ ਹੀ ਬੇਨਤੀ ਕਰਾਂਗਾ ਕਿ ਅਸੀਂ ਸਾਰੇ ਰਲ ਕੇ ਹੰਭਲਾ ਮਾਰੀਏ, ਜਿੱਦਾਂ ਕਿ ਮੈਡਮ ਅਰੁਣਾ ਚੌਧਰੀ ਜੀ ਨੂੰ ਅਸੀਂ 2022 'ਚ ਜਿਤਾਇਆ ਸੀ, ਇਸ ਵਾਰ ਵੀ ਅਸੀਂ ਇਹਨਾਂ ਨੂੰ ਜਿਤਾਈਏ, ਤਾਂ ਜੋ ਮੈਂਬਰ ਪਾਰਲੀਮੈਂਟ ਕੋਈ ਵੀ ਆਵੇ, ਸਾਡੇ ਲਈ ਸਾਡੇ ਮੈਂਬਰ ਪਾਰਲੀਮੈਂਟ ਇਹ ਹੀ ਨੇ, ਕਿਉਂਕਿ ਇਹ 22-23 ਸਾਲ ਤੋਂ ਲਗਾਤਾਰ ਸਾਡੇ ਪਿੰਡਾਂ ਦਾ ਵਿਕਾਸ ਵੀ ਕਰਦੇ ਆ ਰਹੇ ਔਰ ਸਾਡੀਆਂ ਮੁਸ਼ਕਲਾਂ ਦਾ ਹੱਲ ਵੀ ਕਰਦੇ ਆ ਰਹੇ ਨੇ।
ਇਸ ਕਰਕੇ ਅਸੀਂ ਸਾਰੇ ਹੀ ਇੱਕ ਪ੍ਰਣ ਕਰੀਏ ਕਿ ਇਸ ਵਾਰ ਦਾ ਜਿਹੜਾ ਇਲੈਕਸ਼ਨ ਹੈ, ਮੋਦੀ ਨੂੰ ਖਾਸ ਕਰਕੇ ਸੱਤਾ 'ਚੋਂ ਲਾਂਭੇ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਅਗਰ ਜੇ ਉਹ ਤੀਸਰੀ ਵਾਰ ਮੋਦੀ ਆਉਂਦਾ ਹੈ, ਮੋਦੀ ਸਾਹਿਬ ਆਉਂਦੇ ਨੇ, ਤੇ ਉਹਨਾਂ ਨੇ ਸਿੱਧਾ ਦਾ ਸਿੱਧਾ ਹੀ ਡਾਕਾ, ਜਿਹੜਾ ਤੁਹਾਡੇ ਕੋਲ ਇੱਕੋ ਇੱਕ ਅਧਿਕਾਰ ਆ, ਜਿਹੜਾ ਡਾਕਟਰ BR Ambedkar ਨੇ ਦਿੱਤਾ ਹੈ, ਵੋਟ ਦਾ ਅਧਿਕਾਰ ਜਾਂ ਕਾਂਗਰਸ ਪਾਰਟੀ ਨੇ ਉਸ ਟਾਈਮ ਦੀ ਨੇ ਦਿੱਤਾ ਸੀਗਾ, ਉਹ ਸਾਡੇ ਕੋਲ ਖੁੱਸ ਜਾਣਾ ਹੈ। ਅਗਰ ਜੇ ਸਾਡਾ ਵੋਟ ਦਾ ਅਧਿਕਾਰ ਸਾਡੇ ਕੋਲ ਖੁੱਸਦਾ ਹੈ, ਨਾ ਤੇ ਸਾਡੀ ਕਿਸੇ ਨੇ ਸੁਣਨ ਆਉਣਾ ਤੇ ਨਾ ਅਸੀਂ ਕਿਸੇ ਨੂੰ ਸੁਣਾ ਸਕਦੇ ਹਾਂ। ਤਾਨਾਸ਼ਾਹੀ ਰਾਜ ਹੋ ਜਾਣਾ ਹੈ। ਤਾਨਾਸ਼ਾਹੀ ਰਾਜ ਸਿਰਫ ਦਿੱਲੀ ਤੇ ਹੀ ਰਹਿਣਾ ਹੈ, ਜਿੱਦਾਂ ਕਿ ਅੰਗਰੇਜ਼ਾਂ ਦਾ ਰਾਜ ਹੁੰਦਾ ਸੀਗਾ। ਕਾਰਪੋਰੇਟ ਘਰਾਣਿਆਂ ਨੇ ਕਬਜ਼ਾ ਕਰ ਲੈਣਾ ਹੈ, ਸਾਡੀਆਂ ਜ਼ਮੀਨਾਂ ਵੀ ਚਲ ਜਾਣੀਆਂ, ਸਾਡੀਆਂ ਮਜ਼ਦੂਰੀਆਂ ਵੀ ਚਲ ਜਾਣੀਆਂ। ਇੱਕ ਇਹਨਾਂ ਨੇ ਸਾਨੂੰ ਨਿਹੱਥੇ ਕਰਕੇ ਬਿਠਾ ਦੇਣਾ ਹੈ। ਜੋ ਉੱਥੋਂ ਫਰਮਾਨ ਆਇਆ, ਉਹ ਕਰਨਾ ਸਾਨੂੰ ਪੈਣਾ ਹੈ। ਇਸ ਕਰਕੇ ਭਰਾਓ, ਇਸ ਵਾਰ ਕੱਲਾ ਬਾਊ ਜੀ ਹੁਣਾਂ ਦਾ ਜਾਂ ਮੈਡਮ ਜੀ ਹੁਣਾਂ ਦੀ ਜ਼ਿੰਮੇਵਾਰੀ ਨਹੀਂ ਹੈ ਵੀ ਕਾਂਗਰਸ ਪਾਰਟੀ ਜਿਤਾਉਣੀ। ਸਾਡਾ ਵੀ ਕੁਝ ਪਿੰਡ ਨਾਤੇ, ਇੱਕ ਵੋਟਰ ਹੋਣ ਦੇ ਨਾਤੇ ਫਰਜ਼ ਬਣਦਾ ਹੈ ਕਿ ਅਸੀਂ ਵੀ ਇਸ ਵਾਰ ਮਤ ਦਾ ਦਾਨ ਕਰਨ ਲੱਗੇ ਜ਼ਰੂਰ ਸੋਚੀਏ ਵੀ ਮਤਦਾਨ ਕਰਨ ਲੱਗੇ ਹਾਂ, ਐਡਾ ਵੱਡਾ ਸਾਡੇ ਕੋਲ ਅਧਿਕਾਰ ਹੈ। ਇੱਕ ਅਡਾਨੀ ਦੀ ਵੋਟ ਵੀ ਹੈ ਔਰ ਇੱਕ ਸਾਡੇ ਗਰੀਬ ਦੀ ਵੋਟ ਵੀ, ਉਹਦਾ ਬਰਾਬਰ ਮੁੱਲ ਹੈ। ਇਸ ਕਰਕੇ ਮੈਂ ਕਹਿੰਦਾ, ਇਸ ਵਾਰ ਇਹ ਨਾ ਸੋਚਿਓ ਕਿ ਉਹ ਮੇਰਾ ਸੱਜਣ ਸੀਗਾ, ਫਲਾਣੀ ਪਾਰਟੀ ਦਾ, ਅਕਾਲੀ ਦਲ ਦਾ ਆ ਗਿਆ, ਮੈਂ ਅਕਾਲੀ ਦਲ ਨੂੰ ਵੋਟ ਪਾਉਣੀ ਆ, ਉਹ ਮੇਰੀ ਸਾਂਝ ਆਪ ਵਾਲਿਆਂ ਨਾਲ ਬਣ ਗਈ, ਮੈਂ ਆਪ ਵਾਲਿਆਂ ਨੇ ਪਾਉਣੀ ਆ। ਨਹੀਂ, ਉਹਨਾਂ ਨੂੰ ਜ਼ਰੂਰ ਸਮਝਾਇਓ ਵੀ ਭਾਈ ਭਲਿਓ ਮਾਨਸੋ, ਇੱਧਰ ਆਓ, 50 ਸਾਲ ਦੇ ਵਿੱਚ ਸਾਨੂੰ ਦੀਨਾਨਗਰ ਹਲਕੇ ਨੂੰ ਕਾਂਗਰਸ ਪਾਰਟੀ ਨੇ ਕੀ ਦਿੱਤਾ ਔਰ ਅਕਾਲੀਆਂ ਨੇ ਕੀ ਦਿੱਤਾ ਤੇ ਆਪ ਵਾਲਿਆਂ ਨੇ ਕੀ ਦਿੱਤਾ। 10 ਸਾਲ ਤੁਸੀਂ ਅਕਾਲੀ ਦਲ ਦਾ ਰਾਜ ਵੀ ਦੀਨਾਨਗਰ 'ਚ ਵੇਖਿਆ, 2 ਸਾਲ ਤੁਸੀਂ ਆਪ ਦਾ ਰਾਜ ਵੀ ਕਾਂਗਰਸ ਇੱਥੇ ਦੀਨਾਨਗਰ 'ਚ ਵੇਖਿਆ ਔਰ ਮੈਡਮ ਜੀ ਹੁਣਾਂ ਦਾ ਵੀ ਰਾਜ ਤੁਸੀਂ ਇਹਦੇ ਵਿੱਚ ਦੀਨਾਨਗਰ ਹਲਕੇ 'ਚ ਵੇਖਿਆ। ਜਦੋਂ ਜਦੋਂ ਹੀ ਸਾਡਾ ਦੀਨਾਨਗਰ ਦਾ ਵਿਕਾਸ ਹੋਇਆ, ਜਦੋਂ ਜਦੋਂ ਮੈਡਮ ਜੀ ਹੁਣੀ ਮੈਡਮ ਅਰੁਣਾ ਚੌਧਰੀ ਜੀ MLA ਬਣੇ ਜਾਂ ਮੰਤਰੀ ਬਣੇ। ਸਿਰਫ ਪਿੰਡਾਂ ਦੀਆਂ ਗਲੀਆਂ ਨਾਲੀਆਂ ਨਹੀਂ, ਸੋਚਣ ਵਾਲੀ ਗੱਲ ਹੈ, ਜਿਹੜੇ ਬੰਦੇ ਇੱਥੇ ਬੁੱਧੀਜੀਵੀ ਬੈਠੇ ਹੋਣਗੇ ਉਹ ਸੋਚਣਗੇ, ਜਿਹੜੇ ਸਾਡੇ ਦੀਨਾਨਗਰ ਹਲਕੇ ਦੇ ਬੇਸਿਕ ਮੁੱਦੇ ਕੀ ਸੀਗੇ। ਜਦੋਂ ਅਸੀਂ ਦੀਨਾਨਗਰ ਜਾਂਦੇ ਸੀਗੇ ਤੇ ਬਾਂਖੇ ਫਾਟਕ ਦੇ ਉੱਤੇ ਫਾਟਕ ਬੰਦ ਹੋ ਜਾਂਦਾ ਸੀ, ਅਸੀਂ ਘੰਟਾ ਘੰਟਾ ਉੱਥੇ ਖੜੇ ਰਹਿੰਦੇ ਸੀਗੇ। ਟ੍ਰੇਨ ਲੰਘਦੀ ਸੀਗੀ ਤੇ ਦੂਜੀ ਆਉਂਦੀ ਸੀਗੀ। ਅਸੀਂ ਪਾਰ ਜਾਣ ਵਾਸਤੇ ਇੱਥੋਂ ਭਾਵੇਂ ਅੱਧਾ ਘੰਟਾ ਲੱਗਦਾ ਸੀਗਾ, ਲੇਕਿਨ ਅਗਾੜੀ ਅਸੀਂ ਖੜੇ ਰਹਿੰਦੇ ਸੀਗੇ। ਉਹ ਬੇਸਿਕ ਮੁੱਦਾ ਇਹ ਸੀ ਵੀ ਇਹਨਾਂ ਨੇ ਉਹ ਫਲਾਈਓਵਰ ਬਣਵਾਇਆ, ਪੈਸੇ ਰਿਲੀਜ਼ ਕਰਾਏ, ਲੇਕਿਨ 2 ਸਾਲ ਤੋਂ ਇਹਨਾਂ ਦੀ ਵਜ਼ਾਰਤ ਦੇ ਵਿੱਚ ਕੋਵਿਡ ਆਇਆ, ਕਰੋਨਾ ਆਇਆ, ਲੇਕਿਨ ਇਹਨਾਂ ਨੇ 80% ਕੰਮ ਉਹਨਾਂ ਨੇ ਕਰਵਾ ਦਿੱਤਾ ਆਪਣੀ ਸਰਕਾਰ 'ਚ। ਜਿਹੜਾ 10% ਜਾਂ 20% ਕੰਮ ਰਹਿ ਗਿਆ ਸੀਗਾ, 2 ਸਾਲ ਵੀ ਆਪ ਸਰਕਾਰ ਨਹੀਂ ਬਣਾ ਸਕੀ। ਇਹ ਵੀ ਗੱਲਾਂ ਦਾ ਵੋਟ ਪਾਉਣ ਲੱਗੇ ਜ਼ਰੂਰ ਧਿਆਨ ਰੱਖਿਓ। ਅਸੀਂ ਸਾਰੇ ਕਿਸਾਨੀ ਕਿੱਤੇ ਨਾਲ ਸੰਬੰਧਿਤ ਹੈ।
ਮੈਡਮ ਜੀ ਹੁਣਾਂ ਨੇ 1980 ਦੇ ਵਿੱਚ ਸ਼ੂਗਰ ਮਿੱਲ ਪਨਿਆੜ ਕਾਂਗਰਸ ਪਾਰਟੀ ਨੇ ਲਵਾਈ। ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋਵੋਗੇ, ਕਿਸਾਨਾਂ ਦਾ ਮਤਲਬ ਕਿ ਜਿਹੜੀ ਮਿਹਨਤ ਸੀਗੀ ਉਹਨੂੰ ਬੂਰ ਪਿਆ। ਕਿੰਨਾ ਚਿਰ ਅਕਾਲੀ ਦਲ ਬੀਜੇਪੀ ਦਾ ਸਰਕਾਰ ਆਇਆ, ਕਿਸੇ ਨੇ ਸ਼ੂਗਰ ਮਿੱਲ ਪਨਿਆੜ ਵੱਲ ਨਹੀਂ ਵੇਖਿਆ। ਫੇਰ ਦੁਬਾਰਾ ਮੈਡਮ ਜੀ ਹੋਣੀ ਮੰਤਰੀ ਬਣੇ, ਇਸ ਵਾਰ 7500 ਕਪੈਸਿਟੀ ਦੀ ਦੁਬਾਰਾ ਮਿੱਲ ਲਗਾਈ। ਭਰਾਵੋ, ਤੁਸੀਂ ਸਾਰੇ ਜਾਣਦੇ ਹੋ, ਆਪ ਨੂੰ ਲੋਕਾਂ ਨੇ ਵੋਟਾਂ ਬੜੀਆਂ ਪਾਈਆਂ, ਦੋ ਮਿੱਲਾਂ ਅਪਗ੍ਰੇਡ ਕਰਾਈਆਂ ਕਾਂਗਰਸ ਸਰਕਾਰ ਨੇ, ਸੀਐਮ ਚਰਨਜੀਤ ਸਿੰਘ ਚੰਨੀ ਨੇ, ਇੱਕ ਬਟਾਲਾ ਤੇ ਇੱਕ ਪਨਿਆੜ। ਇੱਥੋਂ ਸਾਰੀ ਠੇਕੇਦਾਰ ਲੇਬਰ ਚੁੱਕ ਕੇ ਬਟਾਲੇ ਵਾਲੀ ਮਿੱਲ ਚਾਲੂ ਕਰਾ ਦਿੱਤੀ। ਕੀ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਸੀਗਾ ਜਾਂ ਜਿਹੜੀ ਸਰਕਾਰ ਸੀਗੀ, ਉਹਦਾ ਫਰਜ਼ ਨਹੀਂ ਸੀ ਬਣਦਾ ਕਿ ਅਸੀਂ ਇਸ ਵਾਰ ਇਸ ਮਿੱਲ ਦਾ ਟਰਾਇਲ ਕਰਾਈਏ? ਇਹ ਸਾਰੀਆਂ ਹੀ ਗੱਲਾਂ ਜਿਹੜੀਆਂ ਨੇ ਤੁਹਾਨੂੰ ਇਸ ਵਾਰ ਸੋਚਣੀਆਂ ਪੈਣੀਆਂ ਨੇ ਤੇ ਫਿਰ ਤੁਹਾਨੂੰ ਵੋਟ ਦੇਣੀ ਪੈਣੀ ਆ। ਅਗਰ ਤੁਸੀਂ ਇਹ ਸੋਚ ਕੇ ਵੋਟ ਦਓਗੇ ਤੇ ਕਾਂਗਰਸ ਪਾਰਟੀ ਕਦੀ ਵੀ ਤੁਹਾਡੇ ਪਿੰਡੋਂ, ਦੀਨਾਨਗਰੋਂ, ਗੁਰਦਾਸਪੁਰੋਂ ਕਦੀ ਨਹੀਂ ਹਾਰੇਗੀ, ਕਿਉਂਕਿ ਅਸੀਂ ਸਾਰੇ ਖੇਤੀ ਨਾਲ ਸੰਬੰਧਿਤ ਹਾਂ, ਖੇਤੀ ਕਿੱਤੇ ਨਾਲ ਜੁੜੇ ਹੋਏ ਹਾਂ। ਭਾਵੇਂ ਕਿ ਅਸੀਂ ਕਿਸਾਨ ਹਾਂ, ਜੇ ਅਸੀਂ ਮਜ਼ਦੂਰ ਵੀ ਹਾਂ, ਉਹਨਾਂ ਦੇ ਨਾਲ ਹੀ ਕੰਮ ਕਰਦੇ ਹਾਂ। ਇਸ ਕਰਕੇ ਬਹੁਤੀਆਂ ਗੱਲਾਂ ਮੈਂ ਨਾ ਕਹਿੰਦਾ ਹੋਇਆ ਫਿਰ ਦੁਬਾਰਾ ਬੇਨਤੀ ਕਰਾਂਗਾ ਵੀ ਭਾਈ 1 ਜੂਨ 2024 ਨੂੰ ਜਿਹੜੀਆਂ ਵੀ ਵੋਟਾਂ ਪੈਣੀਆਂ ਨੇ, ਸਾਡਾ ਕੈਂਡੀਡੇਟ ਕੋਈ ਵੀ ਹੋਵੇ, ਅਸੀਂ ਮੈਡਮ ਜੀ ਔਰ ਬਾਊ ਜੀ ਹੁਣਾਂ ਦੇ ਕਹਿਣ ਤੇ ਇਹਨਾਂ ਦੀ ਅਗਵਾਈ ਦੇ ਵਿੱਚ ਕਾਂਗਰਸ ਪਾਰਟੀ ਨੂੰ ਪੰਜੇ ਦਾ ਬਟਨ ਦਬਾ ਕੇ ਵੋਟਾਂ ਪਾਉਣੀਆਂ ਨਾ। ਬਹੁਤੀਆਂ ਗੱਲਾਂ ਮੈਂ ਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।